ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਜਿੱਦਾਂ ਅਸੀਂ ਅੱਗੇ ਵੀਡੀਓ ਸਾਈਡਿੰਗ ਦੀਆਂ ਪਾਉਂਦੇ ਹਾਂ, ਅੱਜ ਅਸੀਂ ਤੁਹਾਨੂੰ ਇਲੈਕਟ੍ਰਿਕ ਦਾ ਦੱਸਦੇ ਹਾਂ। ਇਹ ਨੇ ਸਾਡੇ ਮਾਸਟਰ ਲਾਇਸੈਂਸ ਹੋਲਡਰ ਜਸਵਿੰਦਰ ਸਿੰਘ, ਅਤੇ ਇਹ ਅੱਜ ਬਿਜਲੀ ਦੀਆਂ ਤਾਰਾਂ ਪਾ ਰਹੇ ਨੇ, ਵਾਇਰਿੰਗ ਕਰ ਰਹੇ ਨੇ ਸਾਰੀ। ਸੋ ਕੋਡ ਦੇ ਮੁਤਾਬਕ ਜਿਹੜੇ ਵੀਰ ਸਾਡੇ ਆਪ ਖੁਦ ਬਿਜਲੀ ਦਾ ਕੰਮ ਕਰਦੇ ਆ ਨਾ ਘਰਾਂ ਦੇ ਵਿੱਚ, ਸੋ ਉਹਨਾਂ ਨੂੰ ਇਸ ਗੱਲ ਦਾ ਕੋਡ ਦਾ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ ਕਿ ਹਰੇਕ ਪਲੱਗ ਜਿਹੜਾ ਉਹ ਛੇ ਫੁੱਟ ਦੇ ਦਾਇਰੇ ਦੇ ਵਿੱਚ ਹੋਣਾ ਚਾਹੀਦਾ। ਛੇ ਤੋਂ ਸਾਢੇ ਛੇ ਹੋ ਜਾਵੇ ਕੋਈ ਗੱਲ ਨਹੀਂ, ਹੈ ਨਾ, ਪਰ ਦੂਰ ਨਹੀਂ ਹੋਣਾ ਚਾਹੀਦਾ। ਜਿਵੇਂ ਹੁਣ ਆਹ ਵਾਲ ਆ, ਇਹਦੇ ਵਿੱਚ ਆਪਾਂ ਦੋ ਦੋ ਪਲੱਗ ਦਿੱਤੇ ਹੈ ਨਾ ਜੀ, ਅਤੇ ਦੋ ਪਰਲੀ ਵਾਲ ਦੇ ਵਿੱਚ ਦਿੱਤੇ ਆ। ਸੋ ਇਸ ਤਰ੍ਹਾਂ ਇਹਨੂੰ ਫੋਰਟੀਨ ਟੂ ਨੰਬਰ ਦੀ ਜਿਹੜੀ ਵਾਇਰ ਆ ਉਹ ਪੈਂਦੀ ਹੈਗੀ ਆ। ਸੋ ਕਨੈਕਸ਼ਨ ਕਰ ਰਹੇ ਨੇ ਨਾਲ ਨਾਲ ਭਾਈ ਸਾਹਿਬ। ਅਤੇ ਬਾਕੀ ਮੇਨ ਗੱਲ ਦਾ ਬਹੁਤ ਇੱਕ ਜਿਹੜਾ ਖਿਆਲ ਰੱਖਣ ਵਾਲੀ ਗੱਲ ਇਹ ਹੁੰਦੀ ਆ ਕਿ ਜਦੋਂ ਵੀ ਤੁਸੀਂ ਸਟੱਡਾਂ ਦੇ ਵਿੱਚ ਹੋਲ ਵਗੈਰਾ ਕਰਦੇ ਆ ਤਾਂ ਉਹ ਆਲਮੋਸਟ ਮਿਡਲ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਕਿ ਜਦੋਂ ਡਰਾਈਵਲ ਲਾਉਣਾ, ਡਰਾਈਵਲ ਦਾ ਸਕਰੂ ਜਿਹੜਾ ਆ ਉਹ ਇਹਦੇ ਵਿੱਚ ਨਾ ਲੱਗੇ ਹੈ ਜਾ ਕੇ, ਜਾਂ ਫਿਰ ਇਹਦੇ 'ਤੇ ਸੇਫਟੀ ਪਲੇਟ ਆਉਂਦੀ ਆ ਫਿਰ ਉਹ ਉਹ ਲਾ ਦਈਦੀ ਆ ਉੱਤੇ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਅਤੇ ਇਸ ਤਰ੍ਹਾਂ ਇਹਨੂੰ ਹੈਂਗ ਕਰਕੇ ਜਿਵੇਂ ਆਹ ਇਹਨੂੰ ਇੱਥੇ ਪਲੱਗ ਇੱਕ ਇੱਕ ਇਹਨੂੰ ਸਟੈਪ ਲਾ ਤਾ, ਇਹਨੂੰ ਸਟੈਪਰ ਜਿਹੜਾ ਆ ਉਹ ਇੱਕ ਹੋਰ ਲੱਗਣਾ ਵਾ, ਉਹ ਐਸ ਟੂ ਦਾ ਸਟੈਪਰ ਜਿਹੜਾ ਉਹ ਇਹਨੂੰ ਲੱਗੂਗਾ। ਠੀਕ ਆ ਜੀ। ਸੋ ਇਸ ਤਰੀਕੇ ਦੇ ਨਾਲ ਹੀ ਆ ਤੁਹਾਨੂੰ ਜਿਹੜਾ ਨੈਕਸਟ ਅਸੀਂ ਇਹਦੇ ਵਿੱਚ ਦੱਸਾਂਗੇ ਜਿਹੜੇ ਫਾਇਰ ਅਲਾਰਮ ਲੱਗਦੇ ਨੇ ਅਤੇ ਉਹ ਉਹ ਕਿਸ ਤਰੀਕੇ ਦੇ ਨਾਲ ਲੱਗਦੇ ਅਤੇ ਕਿਸ ਤਰੀਕੇ ਦੇ ਨਾਲ ਪਾਸ ਹੁੰਦੇ ਆ। ਸੋ ਇਹ ਹੈਗੀ ਆ ਥੱਲੇ ਦੀ ਜਿਹੜੀ ਮੇਨ ਫਲੋਰ ਹੈਗੀ ਆ। ਸੋ ਇਸ ਦੇ ਵਿੱਚ ਤਾਰਾਂ ਦਾ ਕੰਮ ਹਲੇ ਚੱਲ ਰਿਹਾ, ਉੱਪਰ ਤਾਰਾਂ ਪੈ ਗਈਆਂ ਅਤੇ ਥੱਲੇ ਇਹ ਦਵਿੰਦਰ ਸਿੰਘ ਨੇ ਇਹ ਤਾਰਾਂ ਰਨ ਕਰ ਰਹੇ ਨੇ। ਜਿੱਥੇ ਜਿੱਥੇ ਵੀ ਪਲੱਗ ਆ ਜਾਂ ਪੋਟ ਲਾਈਟਾਂ ਦੀਆਂ ਵੀ ਤਾਰਾਂ ਪੈਣੀਆਂ ਉਹ ਬਾਅਦ ਵਿੱਚ ਪਾਵਾਂਗੇ। ਸੋ ਹਲੇ ਜਿਹੜੀਆਂ ਉਹ ਪਲੱਗਾਂ ਦੀਆਂ ਤਾਰਾਂ ਹੀ ਰਨ ਕਰਦੇ ਨੇ। ਸੋ ਇੱਧਰਲੇ ਪਾਸੇ ਜਿਹੜੀਆਂ ਉਹ ਪੋਟ ਲਾਈਟਾਂ ਲੱਗਣਗੀਆਂ, ਕੁਛ ਪੋਟ ਲਾਈਟਾਂ ਜਿਹੜੀਆਂ ਉਹ ਸਾਨੂੰ ਪਹਿਲਾਂ ਅਸੀਂ ਲਾਈਆਂ ਸੀ, ਹੁਣ ਇਹ ਸਾਨੂੰ ਮੂਵ ਕਰਨੀਆਂ ਪੈਣਗੀਆਂ ਕਿਉਂਕਿ ਉਹ ਡੱਕ ਵਾਲੇ ਜਿਹੜੇ ਉਹ ਵਿੱਚ ਦੀ ਪਾਈਪ ਰਨ ਕਰ ਗਏ ਇਹਦੇ 'ਚ।